ਅੱਜ ਤਿਆਰ ਕੀਤਾ ਜੀ ਮੈਂ ਇਹ ਵਾਲਾ ਸੂਟ, ਸ਼ਿਫੋਨ ਦਾ ਸੂਟ ਸੀ ਇਹ। ਇਹ ਵਾਲਾ ਸੂਟ ਤਿਆਰ ਕੀਤਾ, ਵੈਨ ਵਾਲਾ ਗਲਾ ਤਿਆਰ ਕੀਤਾ ਇਹਦਾ, ਵੈਨ ਵਾਲਾ ਨੈਕ ਬਣਾਇਆ। ਦੇਖੋ, ਨੈਕ ਦੇ ਉੱਤੇ ਇਹ ਵਾਲੀ ਡਿਜ਼ਾਈਨਿੰਗ ਦਿੱਤੀ ਹੈ ਐਵੇਂ ਲੈਸ਼ ਲਗਾ ਕੇ, ਤੇ ਪੂਰੇ ਸੂਟ ਦੇ ਵਿੱਚ ਸ਼ਰਟ ਦੇ ਫਰੰਟ ਦੇ ਵਿੱਚ ਐਦਾਂ ਲੈਸ਼ ਪਾ ਕੇ ਡਿਜ਼ਾਈਨਿੰਗ ਦਿੱਤੀ ਹੈ। ਚਾਕਾਂ ਦੇ ਉੱਤੇ ਵੀ ਲੈਸ਼ ਲਗਾਈ ਹੈ। ਸਲੀਵਸ ਰੱਖੀਆਂ ਨੇ ਲੂਜ਼, ਸਲੀਵਸ ਦੇ ਉੱਤੇ ਲੈਸ਼ ਹੈ। ਵੈਨ ਵਾਲਾ ਗਲਾ ਤਿਆਰ ਕੀਤਾ ਹੈ। ਇਸ ਦੇ ਨਾਲ ਤਿਆਰ ਕੀਤੀ ਹੈ ਜੀ farshi Salwar. ਇਹ ਵਾਲੀ ਸਲਵਾਰ ਤਿਆਰ ਕੀਤੀ ਹੈ ਜੀ ਇਸ ਦੇ ਨਾਲ farshi Salwar. ਇਹਦਾ ਪੌਂਚਾ ਦੇਖ ਸਕਦੇ ਹੋ ਤੁਸੀਂ। ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਕੱਪੜੇ ਸਿਲਾਈ ਕਰਵਾਉਣ ਲਈ ਅਤੇ ਸਿਲਾਈ ਸਿੱਖਣ ਲਈ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।